ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਇੱਕ ਕੋਠੀ ਨੂੰ ਚੋਰਾਂ ਨੇ ਨਿਸ਼ਾਨਾ ਬਣਾ ਲਿਆ ਘਰ ਦੇ ਵਿੱਚ ਪਿਆ ਸਾਰਾ ਹੀ ਸਮਾਨ ਚੋਰ ਲੈ ਕੇ ਰਫੂ ਚੱਕਰ ਹੋ ਗਏ ਸੋ ਕਟਨਾਦੀ ਸੂਚਨਾ ਪੁਲਿਸ ਨੂੰ ਦਿੱਤੀ ਗਈ ਮਾਮਲਾ ਨਕੋਦਰ ਦਾ ਦੱਸਿਆ ਜਾ ਰਿਹਾ ਹੈ ਕਰਦੇ مالک ਨੇ ਜਾਣਕਾਰੀ ਦਿੰਦਿਆ ਦੱਸਿਆ ਕਿ ਉਹ ਤੇ ਉਹਦੀ ਪਤਨੀ ਜਲੰਧਰ ਦੇ ਵਿੱਚ ਨੌਕਰੀ ਕਰਦੇ ਨੇ ਇਸ ਮਕਾਨ ਦੇ ਵਿੱਚ ਕਦੇ-ਕਦੇ ਹੀ ਆਉਂਦੇ ਨੇ ਪਰ ਜਦੋਂ ਆਸ ਗਵਾਂਢ ਦੇ ਲੋਕਾਂ ਨੇ ਉਹਨਾਂ ਨੂੰ ਦੱਸਿਆ ਉਹਨਾਂ ਦੇ ਘਰ ਦੀਆਂ ਲਾਈਟਾਂ ਜਗਦੀਆਂ ਨੇ ਤਾਂ ਆਕੇ ਉਹਨਾਂ ਨੇ ਵੇਖਿਆ ਕਰਦਾ ਸਾਰਾ ਸਮਾਨ ਖਿਲਰਿਆ ਪਿਆ ਸੀ ਉਸ ਤੋਂ ਬਾਅਦ ਉਹਨਾਂ ਨੇ ਆਸ-ਪਾਸ ਲੱਗੇ ਸੀ ਸੀਟੀਵੀ ਕੈਮਰੇ ਖੰਗਾਲਦੇ ਤਾਂ ਇੱਕ ਚੋਰ ਗਿਰੋ ਦਾ ਪਰਦਾ ਫਾਸ਼ ਹੋਇਆ ਹੈ ਜੋ ਉਹਨਾਂ ਦੇ ਘਰ ਵਿੱਚ ਦਾਖਲ ਹੋ ਕੇ ਚੋਰੀ ਦੀ ਘਟਨਾ ਨੂੰ ਅੰਜਾਮ ਦਿੰਦਾ ਹੈ ਜੀ ਮੇਰਾ ਨਾਮ ਈਸ਼ਾਨ ਸ਼ਰਮਾ ਜੀ ਤਾਂ ਕੀ ਗੱਲਬਾਤ ਹੋਈ ਹੈ ਜੀ ਅਸੀਂ ਇੱਥੇ ਨਿਊ ਦਰਸ਼ਨਗਰ ਰਹਿੰਦੇ ਆਂ ਮੈਂ ਕੋਦਰ ਇਹ ਸਾਡੀ ਕੋਠੀ ਹੈ ਇੱਥੇ ਤੇ ਪਿਛਲੇ 15-20 ਦਿਨ ਤੋਂ ਅਸੀਂ ਬਾਹਰ ਸੀ ਮੈਂ ਤੇ ਮੇਰੀ ਵਾਈਫ ਜੋਬ ਕਰਦੇ ਜਲੰਧਰ ਤੇ ਸਾਡੇ ਕੋਲ ਜਲੰਧਰ ਦੇ ਵਿੱਚ ਆਪਣਾ ਰੈ residense ਮਿਲਿਆ ਹੋਇਆ ਅਸੀਂ ਉੱਥੇ ਵੀ ਰਹਨੇ ਆ ਥਾਂਦੇ ਜਾਂਦੇ ਰਹਨੇ ਆ ਤੇ ਪਿਛਲੇ 25 ਤਰੀਕ ਨੂੰ ਸਾਨੂੰ ਫੋਨ ਆਇਆ ਤੇ ਸਾਡੇ ਮਲੇ ਤੋਂ ਕਿ ਤੁਹਾਡੀ ਘਰ ਦੀ ਸਾਰੀ ਲਾਈਟਾਂ ਚਲਦੀਆਂ ਪਈਆਂ ਤੇ ਅਸੀਂ ਉਹਨਾਂ ਨੂੰ ਸਾਨੂੰ ਪੁੱਛਿਆ ਤੁਸੀਂ ਆਏ ਸੀ ਇੱਥੇ ਵੀ ਕਿ ਨਹੀਂ ਅਸੀਂ ਉਸੇ ਟਾਈਮ ਫਟਾਫਟ ਇੱਥੇ ਆਏ ਜਦੋਂ ਆ ਕੇ ਦੇਖਿਆ ਤੇ ਤੁਹਾਡਾ ਲੋਕ ਖੁੱਲਾ ਸੀ ਸਭ ਕੁਝ ਤੇ ਪਿਛਲੀ ਬੈਕ ਸਾਈਡ ਤੋਂ ਉਹਨਾਂ ਨੇ ਇੱਕ ਤਰ੍ਹਾਂ ਮਤਲਬ AC ਵਾਲਾ ਪੂਰਾ ਖੋਲ ਕੇ ਅੰਦਰ ਵੜ ਗਏ ਅੰਦਰ ਵੜ ਕੇ ਉਹਨਾਂ ਨੇ ਚੋਰੀ ਕੀਤੀ ਹੋਈ ਸੀ ਸਾਰੀ ਚੀਜ਼ਾਂ ਦੀ ਦੀ ਕੀ ਨੁਕਸਾਨ ਆਇਆ ਨੁਕਸਾਨ ਮਤਲਬ ਕੋਠੀ ਚ ਕੁਝ ਨਹੀਂ ਛੱਡਿਆ ਜੀ ਇੱਕ ਵੀ ਟੂਟੀ ਨਹੀਂ ਛੱਡੀ ਉਹਨਾਂ ਨੇ ਇੱਕ ਵੀ ਕੋਈ ਚੀਜ਼ ਨਹੀਂ ਛੱਡੀ ਨਾ ਰੈਫਰਿਜਰੇਟਰ ਨਾ ਏਸੀ ਨਾ ਵਾਸ਼ਿੰਗ ਮਸ਼ੀਨ ਕੁਝ ਨਹੀਂ ਕੱਪੜੇ ਜੋ ਜੋ ਮਿਲੇ ਉਹਨਾਂ ਨੇ ਸਭ ਕੁਝ ਲੈ ਗਏ ਬਸ ਸਿਰ ਪੱਖੇ ਰਹਿ ਗਏ ਉਹਨਾਂ ਕੋਲ ਉਹ ਵੀ ਉਹਨਾਂ ਕੋਲ ਕੁਝ ਹੈ ਨਹੀਂ ਸੀ ਘੋੜੀ ਵਗੈਰਾ ਕੁਝ ਹੈ ਨਹੀਂ ਸੀ ਜਿੰਨਾ ਨਾ ਕਰ ਪਾਇ ਬਾਕੀ ਕਰਦਾ ਉਹਨਾਂ ਨੇ ਕੋਈ ਡਾਈਨਿੰਗ ਟੇਬਲ ਤੱਕ ਚੱਕ ਕੇ ਲੈ ਗਏ ਜੀ ਇੰਨੀ ਉਹਨਾਂ ਦੀ ਹਿੰਮਤ ਕੀ ਡਾਈਨਿੰਗ ਟੇਬਲ ਕੀ ਸਾਰਾ ਕੁਝ ਚੱਕ ਕੇ ਲੈ ਗਏ ਬਹੁਤ ਮਹਿੰਗੀ ਫਿਟਿੰਗ ਉਹ ਵੀ ਚਕਾਰ ਦੇ ਦੇਵੇ ਉਹਨਾਂ ਨੇ ਕੁਝ ਨਹੀਂ ਛੱਡਿਆ ਜੀ ਟੋਟਲ ਕਿੰਨਾ ਨੁਕਸਾਨ ਹੋਇਆ ਟੋਟਲ 8 ਤੋਂ 10 ਲੱਖ ਰੁਪਏ ਦਾ ਨੁਕਸਾਨ ਹੋਇਆ ਹੈ ਪੁਲਿਸ ਨੂੰ ਕੰਪਲੇਟ ਕੀਤੀ ਪੁਲਿਸ ਨੂੰ ਜੀ ਮੈਂ ਉਸੀ ਟਾਈਮ ਜਦੋਂ 25 ਤਰੀਕ ਨੂੰ ਆਪਣਾ ਬਿੰਨ ਉਹਥੇ ਪਤਾ ਲੱਗਾ ਉਸੀ ਟਾਈਮ ਪੁਲਿਸ ਨੂੰ ਰਿਪੋਰਟ ਕੀਤੀ ਪੁਲਿਸ ਦੀ ਗੱਡੀ ਇੱਥੇ ਆਈ ਐਸਆਈ ਸੁਪਾਸ ਸ਼ਾਇਏ ਥੇ ਉਹਨਾਂ ਨੇ ਸਾਰੀ ਇਨਵੈਸਟੀਗੇਸ਼ਨ ਕੀਤੀ ਉਹਨਾਂ ਨੇ ਫੋਟੋਸ ਖਿੱਚੀਆਂ ਸਾਰੀਆਂ ਤੇ ਉਸ ਤੋਂ ਬਾਅਦ ਉਹਨਾਂ ਨੇ ਮੈਨੂੰ ਕਿਆਸੀ ਲਿਸਟ ਆਈਟਮ ਦੀ ਦੇ ਦੇਈਓ ਤਾਂ ਸੀ ਸੀਸੀਟੀਵੀ ਕੈਮਰਾ ਦੇਖਾਂਗੇ ਮਗਰ ਮੈਂ ਆਪ ਹੀ ਸੀਸੀਟੀਵੀ ਕੈਮਰਾ ਦੇਖ ਕੇ ਸਾਹ ਡਰ ਗਏ ਸੀ ਸੀਸੀਟੀਵੀ ਕੈਮਰਾ ਅਸੀਂ ਆਪ ਹੀ ਜੋ ਸੀਸੀਟੀਵੀ ਕੈਮਰਾ ਚੈੱਕ ਕੀਤੇ ਤਾਂ ਚੋਰਾਂ ਦੀ ਸਾਨੂੰ ਸ਼ਰਿਆਮ ਦੀ ਫੁਟੇਜ ਮਿਲ ਗਈ ਹੈ ਪ੍ਰੋਪਰ ਵਿਦ ਫੇਸ ਉਹਨਾਂ ਨੂੰ ਕੋਈ ਡਰ ਨਹੀਂ ਸੀ ਉਹਨਾਂ ਦਾ ਪੂਰਾ ਗ੍ਰੋਸਰੀ ਬਹੁਤ ਵੱਡਾ ਉਹ ਚੋਰੀ ਕਰਕੇ ਗਏ ਲੱਗੇ ਨਹੀਂ ਕਿੰਨੇ ਕੇ ਜਾਨੇ ਆਦਾ ਗ੍ਰੋਸਰੀ ਜੀ ਉਹ ਟੋਟਲ 8 ਜਾਨੇ ਦਾ ਗ੍ਰੋਸਰੀ ਠੀਕ ਹੈ ਹਾਂਜੀ ਤੇ ਹੁਣ ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਬਾਦ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਆ ਕਿ ਇੱਥੇ ਐਨਆਰਆਈਜ਼ ਰਹਿੰਦੇ ਆ ਸਾਰੇ ਜੀ ਮੇਰਾ ਵੀ ਬ੍ਰਦਰ ਸਾਰੇ ਅਸੀਂ ਐਨਆਰਆਈਜ਼ ਆ ਟੋਟਲੀ ਤੇ ਅਸੀਂ ਆਪਣੀਆਂ ਕੋਠੀਆਂ ਬੇਪਰਵਾਹ ਇੱਥੇ ਛੱਡ ਕੇ ਜਾਈਏ ਤੇ ਇਹੀ ਹਾਲ ਰਿਹਾ ਤਾਂ ਜੀ ਇੱਥੇ ਕਿਸੇ ਨੇ ਰਹਿਣਾ ਨਹੀਂ ਹੈ ਪੰਜਾਬ ਸਾਰਿਆਂ ਨੇ ਛੱਡ ਕੇ ਚਲੇ ਜਾਣਾ ਜੀ ਕਿਉਂਕਿ ਇਦਾਂ ਸਾਡੀ ਇੱਥੇ ਕੋਠੀਆਂ ਆ ਸਾਨੂੰ ਪ੍ਰੋਟੈਕਸ਼ਨ ਦੇਣ ਸਾਡੀ ਕੋਠੀਆਂ 'ਚ ਘੱਟੋ ਘੱਟ ਸਰੇ ਆਮ ਇਦਾਂ ਕੋਈ ਬੋਰੇ ਪਰ ਪਰ ਕੇ ਚੋਰੀ ਨਾ ਕਰਕੇ ਲੈ ਜਾਵੇ ਕਿ ਕੋਈ ਛੱਡੇ ਹੀ ਨਾ ਟੂਟੀਆਂ ਦਰਵਾਜੇ ਇਹ ਚੀਜ਼ਾਂ ਪਟਕੇ ਲੈ ਜਾਣ ਇਹਦਾ ਹੱਦ ਹੋਵੇ ਪ੍ਰਸ਼ਾਸਨ ਨੂੰ ਕੁਝ ਪਤਾ ਨਹੀਂ ਲੱਗ ਰਿਹਾ ਕਿ ਕੀ ਹੋ ਰਿਹਾ ਹੈ ਇਹ ਬੰਦੇ ਚੋਰ ਆ ਕਿਤੇ ਇੱਥੇ ਦੇ ਹੀ ਆ ਕਿਤੇ ਬਾਹਰ ਦੇ ਤਾਂ ਨਹੀਂ ਸਾਡੇ ਕੋਲ ਸਰੇ ਆਮ ਸਾਰੇ ਲੇਡੀ ਵੀ ਆ ਵਿਦ ਇਨਕਲੂਡਿਡ ਬੰਦੇ ਵੀ ਇਨਕਲੂਡਿਡ ਆ ਔ ਸਾਰਿਆਂ ਦੀ ਫੁਟੇਜ ਸਾਡੇ ਕੋਲ ਪ੍ਰੋਪਰ ਪਈ ਹੈ ਜੀ ਉਹ ਸਾਡੇ ਕੋਲ ਫੁਟੇਜ ਲੈਣ ਤੇ ਪੁਲਿਸ ਵਾਲਿਆਂ ਨੇ ਇੱਕ ਦਿਨ ਚ ਅੰਮੇ ਖਤਮ ਕਰਨ ਲੇਕਿਨ ਮੌਕੇ ਤੇ ਪੁਲਿਸ ਆਈ ਹੈ ਲੇਕਿਨ ਉਸ ਤੋਂ ਬਾਅਦ ਕੋਈ ਐਕਸ਼ਨ ਨਹੀਂ ਲਿਆ ਤਾ ਗਿਆ ਜੀ ਇਹ ਬੰਦੇ ਹੁਣ ਤੱਕ ਫੜੇ ਜਾਣੇ ਚਾਹੀਦੇ ਸੀ ਕਿਉਂਕਿ ਹੁਣ ਤੱਕ ਤਹਾਂ ਨੇ ਮਤਲਬ ਅੱਜ 28 ਤਰੀਕ ਹੋ ਗਈ ਹੈ ਜੀ ਬੰਦੇ ਨੂੰ ਇਸ ਤੋਂ ਵੱਧ ਮਤਲਬ ਵੇਟ ਨਹੀਂ ਕਰਨੀ ਚਾਹੀਦੀ ਤੇ ਫੁਟੇਜ ਹੈਗੀ ਹੈ ਤਾਂ ਬੰਦਿਆਂ ਨੂੰ ਫੜਨਾ ਚਾਹੀਦਾ ਕਿਉਂਕਿ ਸਾਡਾ ਬਹੁਤ ਨੁਕਸਾਨ ਹੋ ਗਿਆ ਜੀ ਬਿਲਕੁਲ ਸਾਡੇ ਚਾਂਦੀ ਦੇ ਬਰਤਨ ਸੋਨੇ ਦੀ ਚੇਨਾਂ ਤਾਂਬੇ ਦੇ ਬਰਤਨ ਪਿੱਤਲ ਦੇ ਬਰਤਨ ਸਟੀਲ ਦੇ ਬਰਤਨ ਮਤਲਬ ਇਸ ਇੱਕ ਮੰਨੂਗੇ ਨਹੀਂ ਕੱਟ ਤੋਂ ਕੱਟ ਨਹੀਂ ਤਾਂ ਇਹ 4-500 ਕਿਲੋ ਦੇ ਬਰਤਨ-ਬਰਤਨ ਹੀ ਸਾਡੇ ਘਰ ਚ ਪਏ ਸੀ ਪੁਰਾਣੇ ਸਟੀਲ ਦੇ ਮਿਲਾ ਕੇ ਸਾਰਾ ਅਲਮੀਨੀਅਮ ਸਭ ਕੁਝ ਮਿਲਾ ਕੇ ਇਹ ਸਭ ਗਾਇਬ ਕਰਕੇ ਲੱਗੇ ਮਤਲਬ ਬਹੁਤ ਜ਼ਿਆਦਾ ਨੁਕਸਾਨ ਆਇਆ ਸਾਡਾ ਜੀ ਸਰ ਕੀ ਨਾਮ ਜੀ ਮੇਰਾ ਨਾਮ ਨਿਰੰਦਰ ਸ਼ਰਮਾ ਮੈਂ ਨਿਊ ਦਰਸ਼ਨਗਰ ਸ਼ੰਕਰ ਰੋਡ ਕੋਟਰਦਾ ਵਾਸੀ ਆ ਸਾਡੇ ਇਸ ਮਹੱਲੇ ਦੇ ਵਿੱਚ ਇਹ ਚੌਥੀ ਚੋਰੀ ਹੋ ਰਹੀ ਆ ਉਹ ਗੋਠੀਆਂ ਜਿਹੜੀਆਂ ਬੰਦੀਆਂ ਉਹਨਾਂ ਨੂੰ ਨਿਸ਼ਾਨਾ ਬਣਾਉਂਦੇ ਆ ਇਹ ਜਿਹੜਾ ਵੀ ਗਰੋ ਹੈਗਾ ਇਹਨੂੰ ਜਲਦੀ ਤੋਂ ਜਲਦੀ ਕਾਬੂ ਕਰਨਾ ਚਾਹੀਦਾ ਹੈ ਔਰ ਇਸ ਕੋਠੀ ਦੇ ਵਿੱਚ ਜਿਨ੍ਹਾਂ ਨੇ ਵੀ ਇਹ ਚੋਰੀ ਕੀਤੀ ਆ ਉਹਨਾਂ ਦੀਆਂ ਸਾਰੀਆਂ ਸਾਡੇ ਕੋਲ ਵੀਡੀਓ ਕਲਿੱਪ ਲੱਗੀਆਂ 22 ਤਰੀਕ ਤੋਂ ਲੈ ਕੇ 25 ਤਰੀਕ ਤੱਕ ਅਸੀਂ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਆਂ ਕਿ ਇਹ ਗਰੋਹ ਨੂੰ ਫੜਿਆ ਜਾਵੇ ਔਰ ਆਗਾਮ ਦੋ ਇਸ ਚੋਰ ਗਰੋਹ ਨੂੰ ਨੱਥ ਪਾਈ ਜਾਵੇ ਔਰ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ دی ਜਾਵੇ ਔਰ ਇਸ ਕੋਠੀ ਦੀ ਜੋ ਵੀ ਮਾਲੀ ਨੁਕਸਾਨ ਕੀਤਾ ਇਹਨਾਂ ਨੇ ਉਹਨਾਂ ਨੂੰ ਰਿਕਵਰ ਕੀਤਾ ਜਾਵੇ ਅਸੀਂ ਪ੍ਰਸ਼ਾਸਨ ਤੋਂ ਵੇਰ ਦੁਆਰਾ ਮੰਨ ਕਰਦੇ ਆਂ ਪਰ ਪ੍ਰਸ਼ਾਸਨ ਕੋਈ ਵੀ ਇਸ ਗੱਲ ਬਲ ਧਿਆਨ ਨਹੀਂ ਦੇ ਰਿਹਾ ਕੱਲ ਈਸ਼ਾਨ 3D ਨਿਗੋਦਰ ਦੇ ਵਿੱਚ ਕੰਪਲੇਂਟ ਦੇਣ ਗਿਆ ਪਰ ਉੱਥੇ ਕਿਸੇ ਨੇ ਵੀ ਇਹਦੀ ਕੰਪਲੇਂਟ ਲੈਣ ਤੋਂ ਮਤਲਬ ਮਤਲਬ ਕੰਪਲੇਂਟ ਨਾਲ ਤੋਂ ਗ੍ਰੇਜ਼ ਕੀਤਾ ਕ ਅਕਸੈਪਟ ਨਹੀਂ ਕੀਤੀ ਫਿਰ ਸੁਮਾਸ਼ ਕੁਮਾਰ ਜਿਹੜਾ ਐਸਆਈਆ ਉਹਨਾਂ ਨੂੰ ਇੱਕ ਬਾਈ ਹੈਂਡ ਦੇ ਆਇਆ ਉਹਨਾਂ ਨੂੰ ਪੁੱਛਿਆ ਤੇ ਉਹ ਕਹਿੰਦੇ ਜੀ ਮੈਨੂੰ ਕੋਈ ਕੰਪਲੀਟ ਦੇ ਕੇ ਨਹੀਂ ਗਏ ਹੈਗੇ ਅਸੀਂ ਪ੍ਰਸ਼ਾਸਨ ਨੂੰ ਔਰ ਸਿਟੀ ਥਾਣਾ ਔਰ ਥਾਣਾ ਜਾਰਦਨ ਨੂੰ ਵੀ ਮੈਂ ਮੰਤਰ ਬੇਨਤੀ ਕਰਦੇ ਆਂ ਵੀ ਸਭ ਦੇ ਨਾਲ ਪਬਲਿਕ ਦੇ ਨਾਲ ਹਲਕੀ ਬੁਲੀ ਗੱਲ ਕਰਨੀ ਚਾਹੀਦੀ ਆ ਅਗਲੇ ਦਾ ਦੁੱਖ ਦੇਖਣਾ ਚਾਹੀਦਾ ਇਹਨੇ ਵੀ ਅਗਨੋਰ ਕਰਕੇ ਹਾਂਜੀ ਅਸੀਂ ਕਰਦੇ ਆਂ ਜੀ ਉਹ ਅਸੀਂ ਕਰਦੇ ਆਂ ਅਸੀਂ ਫਿਰ ਦੁਬਾਰਾ ਬੇਨਤੀ ਕਰਦੇ ਆਂ ਪ੍ਰਸ਼ਾਸਨ ਨੂੰ ਵੀ ਇਹ ਦੇ ਵਿੱਚ ਜਲਦ ਤੋਂ ਜਲਦ ਇਸ ਕੇਸ ਦੀ ਮਤਲਬ ਇਨਕੁਆਰੀ ਕੀਤੀ ਜਾਵੇ ਔਰ ਜੀ ਜੀ ਅਸੀਂ ਸਾਰੀਆਂ ਇਹਨਾਂ ਨੂੰ ਦੇਣ ਨੂੰ ਤਿਆਰ ਆ ਸਾਡੇ ਕੋਲ ਬਿਊਰੋ ਰਿਪੋਰਟ ਲੁਧਿਆਣਾ ਲਾਈਵ